Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਇੰਡੀਆ, ਪਾਕਿਸਤਾਨ ਤੇ ਚਾਈਨਾ ਅਸਲ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਗੇਮ ਪੈ ਰਹੀ ਹੈ ਸਿਕਿਉਰਿਟੀ ਸੰਸੇਰ ਨੂੰ ਲੈ ਕੇ ਔਰ ਕਿਤੇ ਨਾ ਕਿਤੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਹੈ ਇੱਕ ਸਮਝੌਤਾਗਿਰੀ ਚੱਲ ਰਹੀ ਹੈ। ਲੜਾਈ ਜੇ ਅਸੀਂ ਸਮਝੀਏ ਵੀ ਮੁੱਕ ਗਈ, ਮੁੱਕੀ ਨਹੀਂ, ਲੜਾਈ ਤੇ ਹਜੇ ਹੋਰ ਲੱਗਣੀ ਹੈ। ਸੋ ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਵੇਖ ਰਹੇ ਹਾਂ ਕਿ ਦੋ ਦੇਸ਼ਾਂ ਦੀ ਜਿਹੜੀ ਪਿਛਲੇ ਸਮੇਂ ਦੌਰਾਨ ਲੜਾਈ ਹੋਈ, ਸੋ ਵੱਡਾ ਝਗੜਾ ਹੋਇਆ, ਸੋ ਆਖਰ ਉਹ ਚੀਜ਼ ਜਿਹੜੀ ਹੈ ਆਪਾਂ ਨੂੰ ਲੱਗਦਾ ਵੀ ਮਿਟ ਗਈ, ਖਤਮ ਹੋ ਗਈ, ਪਰ ਉਹ ਚੀਜ਼ ਜਿਹੜੀ ਹੈ ਖਤਮ ਨਹੀਂ ਹੋਈ। ਲੋਕ ਇਹ ਗੱਲ ਸਮਝ ਰਹੇ ਨੇ ਕਿ ਰੌਲਾ ਜਿਹੜਾ ਹੈ ਨਾ ਉਹ ਮੁੱਕ ਚੁੱਕਿਆ ਹੈ, ਲੜਾਈ ਖਤਮ ਹੋ ਚੁੱਕੀ ਹੈ, ਵੀ ਹੁਣ ਇਹ ਲੜਾਈ ਕਦੇ ਵੀ ਨਹੀਂ ਲੱਗੇਗੀ। ਪਰ ਇਹ ਗਲਤ ਸੋਚ ਹੈ। ਰੌਲਾ ਘਟਿਆ ਨਹੀਂ, ਸਗੋਂ ਵਧਿਆ ਆ। ਸਿੱਖਾਂ ਨੂੰ ਹਾਲਾਤਾਂ ਉੱਤੇ ਅੱਖ ਰੱਖਣ ਦੀ ਲੋੜ ਹੈ। ਸਾਡੇ ਜਿਹੜੇ ਗੁਰਸਿੱਖ ਨੇ ਜਾਂ ਸਿੱਖ ਰੈਜੀਮੈਂਟ ਹੈ, ਉਹਨਾਂ ਨੂੰ ਆਪਣੇ ਜਿਹੜਾ ਹੈ ਤਿੱਖੀ ਨਜ਼ਰ ਰੱਖਣ ਦੀ ਲੋੜ ਹੈ, ਕਿਉਂਕਿ ਜਿਵੇਂ ਅੱਜ ਆਪਾਂ ਵੇਖਦੇ ਹਾਂ ਜਿਹੜੀ ਸਾਡੀ ਇੰਡੀਅਨ ਆਰਮੀ ਹੈ, ਉਹਨੂੰ ਤਿੱਖੀ ਨਜ਼ਰ ਰੱਖਣ ਦੀ ਲੋੜ ਹੈ। ਪਰ ਜੇ ਗੱਲ ਕਰੀਏ ਵੀ ਦੋ ਦੇਸ਼ਾਂ ਦੀ ਇਹ ਲੜਾਈ ਇਹ ਆਖਰਕਾਰ ਰੁਕੀ ਹੈ, ਇਹਨੂੰ ਹੋਲਡ ਕੀਤਾ ਗਿਆ ਹੈ, ਪਰ ਇਹ ਲੜਾਈ ਬਿਲਕੁਲ ਖਤਮ ਨਹੀਂ ਹੋਈ। ਲੜਾਈ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਲੱਗ ਜਾਏ, ਕਿਹੜੇ ਵੇਲੇ ਆਸਾਰ ਬਣ ਜਾਣ, ਕਿਹੜੇ ਵੇਲੇ ਲੜਾਈ ਸ਼ੁਰੂ ਹੋ ਜਾਏ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਲੜਾਈ ਨੂੰ ਜਾਣ ਬੁੱਝ ਕੇ ਰੋਕਿਆ ਗਿਆ ਹੈ, ਕਿਉਂਕਿ ਹੁਣ ਸਟੇਟ ਇਲੈਕਸ਼ਨ ਹੋਣ ਜਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਆਪਣੇ ਪੰਜਾਬ ਦੇ ਵਿੱਚ 2027 ਦੇ ਵਿੱਚ ਜਿਹੜੀ ਸਰਕਾਰ ਬਣਨੀ ਹੈ ਨਵੀਂ, ਦੇਖੋ ਹੁਣ ਜਾਂ ਤੇ ਇਹੀ ਰਿਪੀਟ ਹੁੰਦੇ ਨੇ ਤੇ ਜਾਂ ਫਿਰ ਨਵੀਂ ਬਣਦੀ ਹੈ, ਕੌਣ ਆਉਂਦਾ ਹੈ, ਤੇ ਜਾਂ ਫਿਰ ਇਹ ਲੜਾਈ ਜਿਹੜੀ ਹੈ ਤਾਂ ਕਰਕੇ ਰੋਕੀ ਗਈ ਹੈ, ਤੇ ਜਾਂ ਫਿਰ 2029 ਨੂੰ ਲੈ ਕੇ ਰੋਕੀ ਗਈ ਹੈ, ਤੇ ਜਾਂ ਫਿਰ ਇਹ ਲੜਾਈ ਇਸ ਕਰਕੇ ਰੋਕੀ ਗਈ ਹੈ ਵੀ ਸ਼ਾਇਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ 25 ਸਤੰਬਰ ਨੂੰ ਜਿਹੜਾ ਹੈ ਆਪਣੇ ਅਹੁਦੇ ਤੋਂ ਰਿਟਾਇਰਮੈਂਟ ਲੈ ਰਹੇ ਨੇ ਤੇ ਪ੍ਰਧਾਨ ਮੰਤਰੀ ਇੱਕ ਨਵਾਂ ਦੇਸ਼ ਨੂੰ ਮਿਲੇਗਾ। ਕਈ ਲੋਕਾਂ ਦੀਆਂ ਜਿਹੜੀਆਂ ਆਪੋ ਆਪਣੀਆਂ ਇਹ ਗੱਲਾਂ ਚੱਲੀਆਂ ਹੋਈਆਂ ਨੇ, ਆਪੋ ਆਪਣੇ ਹਿਸਾਬ ਨਾਲ ਲੋਕਾਂ ਨੇ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਪਰ ਹੁਣ ਸੱਚਾਈ ਕੀ ਹੈ ਉਹ ਤਕਰੀਬਨ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਜਿਹੜੀ ਲੜਾਈ ਹੈ ਇਹ ਤਾਂ ਕਰਕੇ ਅਸਲ ਦੇ ਵਿੱਚ ਰੋਕੀ ਗਈ ਹੈ। ਇਸ ਲੜਾਈ ਦੇ ਰੋਕਣ ਦਾ ਅਸਲ ਕਾਰਨ ਇਹ ਵੇ ਗੁਰਮੁਖ ਪਿਆਰਿਓ, ਇਸ ਲੜਾਈ ਦੇ ਰੋਕਣ ਦਾ ਅਸਲ ਕਾਰਨ ਇਹ ਬਣਿਆ ਕਿਉਂਕਿ ਇਸ ਲੜਾਈ ਨੂੰ ਜਿਹੜਾ ਹੈ ਹੋਲਡ ਕੀਤਾ ਗਿਆ, ਇਹ ਲੜਾਈ ਜਿਹੜੀ ਹੈ ਖਤਮ ਨਹੀਂ ਹੋਈ।
ਜੇ ਅਸੀਂ ਸੋਚਦੇ ਹਾਂ ਵੀ ਇਹ ਲੜਾਈ ਖਤਮ ਹੋ ਗਈ, ਇਹ ਲੜਾਈ ਬਿਲਕੁਲ ਵੀ ਖਤਮ ਨਹੀਂ ਹੋਈ। ਇਹ ਸਾਡਾ ਭੁਲੇਖਾ ਹੈ, ਇਹ ਸਾਡਾ ਵਹਿਮ ਹੈ ਕਿ ਲੜਾਈ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਲੜਾਈ ਖਤਮ ਨਹੀਂ ਹੋਈ। ਲੜਾਈ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਲੜਾਈ ਵੀ ਲੱਗ ਸਕਦੀ ਹੈ, ਲੜਾਈ ਕਿਸੇ ਵੇਲੇ ਵੀ ਜਿਹੜੀ ਹੈ ਹੋ ਸਕਦੀ ਹੈ। ਪਰ ਸਿੱਖੋ, ਇਹ ਗੱਲ ਦਾ ਭੁਲੇਖਾ ਨਾ ਪਾਲ ਲਿਓ ਕਿ ਲੜਾਈ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਲੜਾਈ ਬਿਲਕੁਲ ਜਿਹੜੀ ਹੈ ਉਹ ਸਾਡੇ ਸਰਾਖਾਂ ਦੇ ਉੱਪਰ ਹੈ ਤੇ ਕਿਹੜੇ ਵੇਲੇ ਐਲਾਨ ਹੋ ਜਾਏ, ਇਹ ਕਿਸੇ ਨੂੰ ਨਹੀਂ ਪਤਾ। ਜੇ ਅਸੀਂ ਸਮਝੀਏ ਵੀ ਲੜਾਈ ਮੁੱਕ ਚੁੱਕੀ ਹੈ, ਲੜਾਈ ਖਤਮ ਹੋ ਚੁੱਕੀ ਹੈ ਤੇ ਲੜਾਈ ਜਿਹੜੀ ਹੈ ਬਿਲਕੁਲ ਵੀ ਖਤਮ ਹੋ ਗਈ ਹੈ, ਵੀ ਹੁਣ ਥੋੜ੍ਹਾ ਲੜਾਈ ਹੋਏਗੀ ਜੀ, ਇੰਝ ਥੋੜ੍ਹੀ ਹੋਏਗਾ ਜੀ, ਆਹ ਥੋੜ੍ਹਾ ਹੋਏਗਾ। ਸੋ ਇਹ ਗੱਲਾਂ ਦਾ ਜਿਹੜੇ ਭਰਮ ਨੇ ਨਾ, ਉਹ ਆਪਣੇ ਮਨ ਦੇ ਵਿੱਚੋਂ ਅਸੀਂ ਕੱਢ ਦਈਏ। ਇਹਨਾਂ ਗੱਲਾਂ ਦੇ ਜਿਹੜੇ ਭਰਮ ਨੇ, ਉਹ ਅਸੀਂ ਆਪਣੇ ਮਨ ਦੇ ਵਿੱਚੋਂ ਬਾਹਰ ਕਰ ਦਈਏ। ਲੜਾਈ ਜਿਹੜੀ ਹੈ ਕਿਸੇ ਵੇਲੇ ਵੀ ਹੋ ਸਕਦੀ ਹੈ। ਗੁਰਮੁਖ ਪਿਆਰਿਓ, ਦੋ ਦੇਸ਼ਾਂ ਦਾ ਇਹ ਆਪਸੀ ਮਾਮਲਾ ਤੇ ਇਸ ਦੇ ਵਿੱਚ ਇੱਕ ਚੰਗੀ ਸੋਚ ਜਿਹੜੀ ਹੈ ਉਹ ਸ਼ਾਇਦ ਕਿਤੇ ਨਾ ਕਿਤੇ ਕਿਸੇ ਦੀ ਹੈ ਜੋ ਕੰਮ ਕਰ ਰਹੀ ਹੈ। ਬੇਨਤੀ ਕਰਾਂ ਵੀ ਜਾਣਕਾਰੀ ਸਾਡੇ ਕੋਲੇ ਜਿਹੜੀ ਹੈ ਉਹ ਬਹੁਤ ਤਰ੍ਹਾਂ ਦੀ ਹੋਏਗੀ, ਪਰ ਅਸਲੀ ਕਾਰਨ ਕੀ ਹੈ? ਇਹ ਦੁਨੀਆ ਦੀ ਪਹਿਲੀ ਜੰਗ ਸੀ। ਤੁਸੀਂ ਵੇਖਿਆ ਵੀ ਕਈ ਲੋਕਾਂ ਨੇ ਆਪੋ ਆਪਣੀਆਂ ਜਿਹੜੀਆਂ ਰਾਏ ਦਿੱਤੀਆਂ, ਜਿਸ ਵਿੱਚ ਦੋਨੋਂ ਦੇਸ਼ ਬਿਨਾਂ ਲੜੇ ਜਿੱਤ ਗਏ। ਮੀਡੀਆ ਮੁਤਾਬਕ ਸਾਡੀ ਫੌਜ ਨੇ ਰਾਵਲਪਿੰਡੀ ਤੇ ਇਸਲਾਮਾਬਾਦ ਤੱਕ ਕਬਜ਼ਾ ਕਰ ਲਿਆ। ਪਾਕਿਸਤਾਨੀ ਮੀਡੀਆ ਮੁਤਾਬਕ ਉਹਨਾਂ ਦੀ ਫੌਜ ਦਿੱਲੀ ਤੱਕ ਪਹੁੰਚ ਗਈ। ਇਹ ਇਤਿਹਾਸਕ ਘਟਨਾ ਰਹੀ ਹੈ। ਹਾਲਾਂਕਿ ਹੋ ਸਕਦਾ ਵੀ ਦੋ ਦੇਸ਼ ਆਪਸ ਦੇ ਵਿੱਚ ਲੜਨਾ ਚਾਹੁੰਦੇ ਨਾ ਹੋਣ ਤੇ ਦੋਵਾਂ ਦੇਸ਼ਾਂ ਨੇ ਜਾਣਬੁੱਝ ਕੇ ਜਿਹੜਾ ਹੈ ਇੱਕ ਦੂਜੇ ਨੂੰ ਧਮਕੀ ਦਿੱਤੀ ਹੋਵੇ, ਪਰ ਜਿਹੜਾ ਖਿਮਾ ਕਰਿਓ, ਜਿਹੜਾ ਪਹਿਲਗਾਮ ਅਟੈਕ ਹੋਇਆ ਉਹ ਝੂਠਾ ਨਹੀਂ ਸੀ, ਉਹ ਸੱਚਾ ਸੀ। ਪਰ ਕਿਤੇ ਨਾ ਕਿਤੇ ਹੋ ਸਕਦਾ ਵੀ ਆਪਣੇ ਲੋਕਾਂ ਦੀ ਵੀ ਐਸੀ ਰਾਜਨੀਤੀ ਹੋ ਸਕਦੀ ਹੈ। ਹੁਣ ਕਈ ਲੋਕ ਤੇ ਸਾਡੇ ਇਹੋ ਕਹਿੰਦੇ ਵੀ ਆਪਦੀ ਰਾਜਨੀਤੀ ਹੈ ਜੀ, ਹੋਰ ਇਹਦੇ ਪਿੱਛੇ ਕੁਝ ਨਹੀਂ ਹੈਗਾ, ਪਰ ਉਹ ਰੱਬ ਜਾਣਦਾ ਜੀ। ਕਹਿੰਦੇ ਵੱਡੀ ਜੰਗ ਲੱਗਦੀ ਤਾਂ ਅਮਰੀਕਾ, ਚੀਨ ਕੋਈ ਵੀ ਜਿੱਤੇ, ਉਸ ਜੰਗ ਦੇ ਵਿੱਚ ਸਿੱਖਾਂ ਦੀ ਆਜ਼ਾਦੀ ਜਿਹੜੀ ਹੈ ਉਹ ਬਿਲਕੁਲ ਹੋਰ ਘਟ ਜਾਏਗੀ। ਸਿੱਖਾਂ ਨੂੰ ਮੂਹਰੇ ਹੋ ਕੇ ਲੜਨ ਦੇ ਲਈ ਜਿਹੜਾ ਮਜਬੂਰ ਕੀਤਾ ਜਾਏਗਾ, ਸਿੱਖਾਂ ਨੂੰ ਲੜਨ ਦੇ ਲਈ ਕਿਹਾ ਜਾਏਗਾ ਤੇ ਸਾਡੇ ਲੋਕ ਜਿਹੜੇ ਨੇ ਅੱਗੇ ਹੋ ਕੇ ਲੜਨਗੇ ਤੇ ਸਿੱਖ ਕੌਮ ਤੋਂ ਬਿਨਾਂ ਜਿਹੜਾ ਹੈ ਕੋਈ ਵੀ ਅੱਗੇ ਹੋ ਕੇ ਬਿਲਕੁਲ ਖੁੱਲ੍ਹੇ ਦਿਲ ਨਾਲ ਇੱਦਾਂ ਲੜ ਨਹੀਂ ਸਕਦਾ। ਸਿੱਖ ਰੈਜੀਮੈਂਟ ਨੂੰ ਹੀ ਅੱਗੇ ਕੀਤਾ ਜਾਏਗਾ, ਸਾਰੀ ਕਮਾਨ ਉਹਨਾਂ ਨੂੰ ਸੌਂਪ ਦਿੱਤੀ ਜਾਏਗੀ। ਸੋ ਹੁਣ ਅਸਲ ਦੇ ਵਿੱਚ ਕਾਰਨ ਕੀ ਹੈ? ਇੰਡੀਆ, ਪਾਕਿਸਤਾਨ ਤੇ ਚਾਈਨਾ ਜਿਹੜੀ ਹੈ ਆਪਣੀ ਸਿਕਿਉਰਿਟੀ ਨੂੰ ਚੇਂਜ ਕਰ ਰਹੀ ਹੈ। ਜਿਹੜੇ ਸੀਰੀਅਸ ਆਫੀਸਰਸ ਨੇ ਤੇ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਚੇਂਜ ਕੀਤਾ ਜਾ ਰਿਹਾ ਇੱਕ ਦੂਜੇ ਨਾਲ। ਅਸਲ ਦੇ ਵਿੱਚ ਲੜਾਈ ਦਾ ਕਾਰਨ ਕੀ ਸੀ? ਲੜਾਈ ਦਾ ਕਾਰਨ ਸੀ ਆਪਣੇ ਲੋਕਾਂ ਤੇ ਅਟੈਕ, ਆਪਣੇ ਲੋਕਾਂ ਨੂੰ ਖਤਮ ਕਰਨਾ। ਸੋ ਆਖਰ ਸਾਡੇ ਲੋਕਾਂ ਦੇ ਵਿੱਚ ਜੇ ਅਟੈਕ ਹੋਇਆ ਆ ਤਾਂ ਅਸਲ ਦੇ ਵਿੱਚ ਉਹਦਾ ਬਦਲਾ ਲੈਣਾ ਫਿਰ ਕਿਸੇ ਚੀਜ਼ ਦੇ। ਹੁਣ ਮੰਨ ਲਓ ਟਰੰਪ ਨੇ ਲੜਾਈ ਰੁਕਵਾ ਦਿੱਤੀ, ਮੈਂ ਮੰਨਦਾ ਕਿ ਟਰੰਪ ਨੇ ਜਿਹੜੀ ਹੈ ਇਹ ਲੜਾਈ ਨੂੰ ਰੁਕਵਾਇਆ, ਪਰ ਕੀ ਜਿਹੜਾ ਪਹਿਲਗਾਮ ਅਟੈਕ ਹੋਇਆ ਉਹਨਾਂ ਸਾਰਿਆਂ ਨੂੰ ਭੁਲਾ ਦਿੱਤਾ ਜਾਵੇ ਵੀ ਹਾਂ ਜੀ ਉਹਨਾਂ ਨੇ ਲੜਾਈ ਰੁਕਵਾਤੀ ਤੇ ਅਸੀਂ ਰੋਕ ਦਿੱਤੀ, ਉਹਨਾਂ ਨੇ ਲੜਾਈ ਨੂੰ ਰੁਕਵਾਇਆ ਤੇ ਅਸੀਂ ਰੋਕ ਦਿੱਤੀ, ਬਹੁਤ ਵਧੀਆ ਹੋਇਆ ਜੀ, ਬੜੀ ਚੰਗੀ ਗੱਲ ਹੋਈ, ਪਰ ਕੀ ਜਿਹੜਾ ਉਹ ਅਟੈਕ ਹੋਇਆ ਉਹਨੂੰ ਭੁਲਾ ਦਿੱਤਾ ਜਾਏ? ਉਹ ਜਿਹੜਾ ਅਟੈਕ ਹੋਇਆ ਉਸ ਅਟੈਕ ਨੂੰ ਜਿਹੜਾ ਹੈ ਭੁਲਾ ਦਿੱਤਾ ਜਾਏ। ਉਸ ਅਟੈਕ ਦਾ ਫਿਰ ਕੀ ਹੈ ਭਾਈ, ਜਿਹੜੇ ਲੋਕਾਂ ਦੀਆਂ ਉਹਦੇ ਵਿੱਚ ਜਾਨਾਂ ਗਈਆਂ, ਕੀ ਉਹਨਾਂ ਦੀ ਜਾਨ ਦੇ ਨਾਲ ਇਹ ਸਭ ਤੋਂ ਵੱਡਾ ਸਮਝੌਤਾ ਨਹੀਂ, ਖਿਲਵਾੜ ਨਹੀਂ ਹੈਗਾ ਕਿ ਉਹਨਾਂ ਲੋਕਾਂ ਨੂੰ ਜਿਹੜਾ ਹੈ ਇਸ ਤਰ੍ਹਾਂ ਰੋਲ ਕੇ ਰੱਖ ਦਿੱਤਾ ਗਿਆ, ਉਹਨਾਂ ਲੋਕਾਂ ਦੀ ਜਿਹੜੀ ਹੈ ਇਸ ਤਰ੍ਹਾਂ ਕੀਤੀ ਹੋਈ ਹੱਤਿਆ ਨੂੰ ਅਸੀਂ ਇੱਕ ਮਿੰਟ ਦੇ ਵਿੱਚ ਹੀ ਭੁਲਾ ਤਾ? ਮੈਂ ਤਾਂ ਤਾਂ ਕਰਕੇ ਬੇਨਤੀ ਕਰ ਰਿਹਾ ਕਿਉਂਕਿ ਲੜਾਈ ਰੁਕੀ ਨਹੀਂ, ਲੜਾਈ ਹੋਲਡ ਕੀਤੀ ਗਈ ਹੈ, ਇਹ ਲੜਾਈ ਜਿਹੜੀ ਹੈ ਜ਼ਰੂਰ ਲੱਗੇਗੀ, ਪਰ ਜੇ ਲੜਾਈ ਰੋਕੀ ਗਈ ਹੈ ਕਿਸੇ ਖਾਸ ਕਾਰਨ ਕਰਕੇ, ਫਿਰ ਜਿਹੜਾ ਪਹਿਲਗਾਮ ਅਟੈਕ ਹੋਇਆ ਉਹਦੇ ਪਿੱਛੇ ਵੀ ਬਹੁਤ ਵੱਡੀ ਜਿਹੜੀ ਹੈ ਸਾਜ਼ਿਸ਼ ਹੈ, ਉਹਦੇ ਪਿੱਛੇ ਦਾ ਜੋ ਅਸਲ ਸੱਚ ਹੈ ਉਹ ਦੁਨੀਆ ਸਾਹਮਣੇ ਜ਼ਰੂਰ ਆਉਣਾ ਚਾਹੀਦਾ ਹੈ। ਜੇ ਲੜਾਈ ਅਸਲ ਦੇ ਵਿੱਚ ਲੱਗਣੀ ਨਹੀਂ ਸੀ ਤੇ ਫਿਰ ਪਹਿਲਗਾਮ ਅਟੈਕ ਕਿਵੇਂ ਹੋਇਆ, ਕਿਹਨੇ ਕਰਵਾਇਆ? ਤੇ ਜੇ ਪਹਿਲਗਾਮ ਅਟੈਕ ਪਾਕਿਸਤਾਨ ਨੇ ਕੀਤਾ ਸੀ ਫਿਰ ਉਹਨਾਂ ਦੇ ਨਾਲ ਇਕਜੁੱਟ ਜਿਹੜੀ ਆ ਦੋ ਟੋਕੀ ਗੱਲ ਹੋਣੀ ਚਾਹੀਦੀ ਸੀ ਵੀ ਹਾਂ ਭਾਈ ਇਹ ਗੱਲ ਜਿਹੜੀ ਆ ਕਿਵੇਂ ਹੋਈ, ਕਿਵੇਂ ਵਾਪਰੀ। ਸੋ ਅਸਲ ਲੜਾਈ ਦਾ ਕਾਰਨ ਪਹਿਲਗਾਮ ਅਟੈਕ ਹੀ ਸੀ। ਪਹਿਲਾਂ ਪੁਲਵਾਮਾ ਅਟੈਕ ਨੂੰ ਲੈ ਕੇ ਲੜਾਈ ਦੇ ਆਸਾਰ ਬਣੇ, ਹੁਣ ਪਹਿਲਗਾਮ ਨੂੰ ਲੈ ਕੇ ਬਣੇ, ਪਰ ਲੜਾਈ ਰੁਕਵਾ ਦਿੱਤੀ। ਜੇ ਮੰਨ ਲਓ ਕੋਈ ਸਾਡਾ ਵੱਡਾ ਨੁਕਸਾਨ ਹੋ ਜਾਂਦਾ ਤੇ ਫਿਰ ਜਿਹੜਾ ਟਰੰਪ ਨੇ ਵਿੱਚ ਪੈ ਕੇ ਜਿਹੜਾ ਇਹ ਲੜਾਈ ਨੂੰ ਰੁਕਵਾ ਦੇਣਾ ਸੀ, ਫਿਰ ਵੀ ਅਸੀਂ ਸਾਰਾ ਕੁਝ ਭੁਲਾ ਦਿੰਦੇ। ਮੈਂ ਇਹ ਨਹੀਂ ਕਹਿੰਦਾ ਵੀ ਦੋ ਦੇਸ਼ਾਂ ਦੀ ਲੜਾਈ ਹੋਵੇ, ਮੈਂ ਇਹ ਨਹੀਂ ਕਹਿੰਦਾ ਕਿ ਦੋ ਦੇਸ਼ ਆਪਸ ਦੇ ਵਿੱਚ ਲੜਨ ਮਰਨ, ਮੈਂ ਇਹ ਕਹਿੰਦਾ ਵੀ ਅਸਲ ਜਾਂਚ ਹੋਵੇ, ਪਤਾ ਲੱਗੇ ਵੀ ਕੀ ਕਾਰਨ ਰਹੇ ਨੇ ਦੋਵੇਂ ਦੇਸ਼ਾਂ ਦੇ। ਅਸਲ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਸੱਚਾਈ ਜ਼ਰੂਰ ਮਿਲਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਇਹ ਸਾਰੀ ਗੱਲ ਨੂੰ ਜਿਹੜਾ ਇੱਥੇ ਹੀ ਦੱਬ ਦਿੱਤਾ ਜਾਵੇ, ਇਹ ਰਾਜਨੀਤੀ ਜਿਹੜੀ ਹੈ ਕਰਕੇ ਕਿਤੇ ਲੋਕਾਂ ਦੀ ਜਾਨ ਦੇ ਨਾਲ ਇੱਦਾਂ ਖੇਡਿਆ ਨਾ ਜਾਏ, ਬਸ ਮੈਂ ਇਹ ਚਾਹੁੰਦਾ। ਸੋ ਲੜਾਈ ਰੁਕੀ ਨਹੀਂ, ਹੋਰ ਦੇਸ਼ਾਂ ਦੇ ਵਿੱਚ ਵੀ ਜਿਹੜੀ ਹੈ ਲੜਾਈ ਲੱਗ ਸਕਦੀ ਹੈ। ਸੋ ਇਹ ਦੋ ਦੇਸ਼ ਸਾਡੇ ਵੀ ਆਪਸ ਦੇ ਵਿੱਚ ਭਿੜ ਸਕਦੇ ਨੇ, ਲੜਾਈ ਨਾ ਹੀ ਹੋਵੇ ਮੈਂ ਤੇ ਕਹਿਣਾ ਚੰਗਾ ਆ, ਪਰ ਜਾਂਚ ਹੋਵੇ ਵੀ ਅਸਲ ਦੇ ਵਿੱਚ ਕਾਰਨ ਕੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।